ਤੇ ਬਚਨ ਵੀ ਜਦੋਂ ਕਰਦੇ ਸੀ ਉਸ ਵੇਲੇ ਇਸ ਤਰ੍ਹਾਂ ਵਿਚਾਲ ਜੀ ਵਿਛਾਈਆਂ ਹੁੰਦੀਆਂ ਸੀਗੀਆਂ। ਇੱਧਰ ਬਾਬਾ ਜੀ ਵੱਡਿਆਂ ਦਾ ਆਸਣ ਹੁੰਦਾ ਸੀ ਤੇ ਬਾਬਾ ਜੀ ਬੈਠੇ ਸੰਗਤ 'ਚ ਬੈਠੇ ਹੁੰਦੇ ਤੇ ਮੂਹਰੇ ਬੁੜੀਆਂ ਦੇ ਜਿਹੜੇ ਮਤਲਬ ਬੰਦੇ ਬਹਾਏ ਹੁੰਦੇ 25-30, ਮੈਂ ਉਹਨਾਂ 'ਚ ਬਹਿੰਦਾ ਬਾਬਾ ਜੀ ਨੂੰ ਸਾਹਮਣੇ, ਇੱਧਰ ਰਾਗੀ ਸਿੰਘ ਹੁੰਦੇ ਉੱਧਰ। ਤੇ ਬਾਬਾ ਜੀ ਨੇ ਜਦੋਂ ਜਿਹਨੇ ਬਚਨ ਕਰਨੇ ਉਦੋਂ ਕੋਈ ਸਾਹ ਨਹੀਂ ਲੈਂਦਾ ਸੀ। ਵੀ ਹਰ ਇੱਕ ਬੰਦੇ ਨੂੰ ਐਂ ਹੁੰਦਾ ਵੀ ਜੇ ਜਣੇ ਮਾੜਾ ਜਿਹਾ ਵੀ ਪਾਸੇ ਧਿਆਨ ਹੋ ਗਿਆ ਪਤਾ ਨਹੀਂ ਕਿੰਨਾ ਕੁ ਘਾਟਾ ਪੈ ਜਾਊ। ਕਿ ਮਹਾਂਪੁਰਸ਼ ਜਣੇ ਪੂਰੇ ਜਣੇ ਇਸ ਗੱਲ 'ਚ ਪ੍ਰਤੱਖ ਸੀਗੇ, ਬਚਨ ਵੀ ਸਾਂਝੇ ਕਰਦੇ, ਕੋਈ ਇਸ ਤਰ੍ਹਾਂ ਨਹੀਂ ਸੀ ਉਹਨਾਂ ਦਾ ਕੋਈ ਵੀ ਪੱਖਬਾਜ਼ੀ ਜਾਂ ਕੋਈ ਜਣੇ ਕੋਈ। ਕਈ ਵਾਰਾਂ ਜਦੋਂ ਵੀ ਜਾਣਾ ਤੇ ਕੁਦਰਤ ਬਸ ਅਕਾਲ ਪੁਰਖ ਵਾਹਿਗੁਰੂ ਨੇ ਜਦੋਂ ਆਉਂਦੇ ਸੀ, ਮਤਲਬ ਉਹਨਾਂ ਨੇ ਇੱਧਰੋਂ ਆਉਣਾ ਹਜ਼ੂਰੀ ਚੋਂ ਦੀਵਾਨ ਚ ਆਉਣਾ, ਐਂ ਆਉਂਦੇ ਸੀ ਜਿਵੇਂ ਮਤਲਬ ਕੋਈ ਖਿਡਾਰੀ ਆਉਂਦੇ ਹੁੰਦੇ ਨੇ। ਤੇ ਜਿਹੜੇ ਵੱਡੇ ਵੱਡੇ ਜਿਹੜੇ ਜਵਾਨ ਨਾਲ ਹਜ਼ੂਰੀਏ ਸੀ ਬਾਬਾ ਜੀ ਦੇ, ਉਹ ਭੱਜ ਭੱਜ ਕੇ ਨਾਲ ਰਲਦੇ, ਇੰਨਾ ਸਰੀਰ ਨਿਰਮਲ ਸੀ ਬਾਬਾ ਜੀ ਦਾ। ਹੁਣ ਮੈਂ ਉਦੋਂ ਬਾਅਦ ਮੈਂ ਕਈ ਉਹਨਾਂ ਦੀ ਰੀਸ ਵੀ ਕਰਦੇ ਨੇ, ਪਰ ਗੱਲ ਬਣੀ ਨਹੀਂ ਹੈ, ਉਦੋਂ ਬਾਅਦ ਗੱਲ ਨਹੀਂ ਬਣੀ ਹੈ।